ਭਾਈ ਫਸਲ ਠੇਕੇ ਪਾਈ ਲਈ 6-7 ਕਿੱਲੇ ਝੋਨਾ ਲਾਇਆ ਰੁੜ ਗਿਆ ਸਾਰਾ।
ਹਾਂਜੀ।
ਘਰ ਵੀ ਡਿੱਗੇ ਪਏ ਬਰਾਂਡੇ ਬਰੂੰਡੇ ਸਭ ਪਾਟੇ ਪਏ ਫਸਲਾਂ।
ਹਾਂਜੀ।
ਨਾਲ ਦਾ ਆਪਰੇਸ਼ਨ ਵਾਲਾ ਅੱਗੇ ਇੱਕ ਕਰਾਇਆ ਪਿੱਤੇ ਦਾ।
ਹਾਂਜੀ।
ਤੇ ਬਹੁਤ ਮੁਸ਼ਕਲ ਗੱਲ ਪਾਹਾ ਨਹੀਂ ਕੋਈ ਧੇਲਾ ਨਹੀਂ ਸੌਦਾ ਮਿਲਦਾ ਰਿਹਾ ਜੀ।
ਠੀਕ ਹੈ ਜੀ।
ਤੇ ਕੋਈ ਸਾਨੂੰ ਸੰਸਥਾ ਜਾਂ ਕੋਈ ਸਰਕਾਰ ਵੱਲੋਂ ਸਹੂਲਤ ਦਿੱਤੀ ਜਾਵੇ। ਭਾਈ ਆ ਬਰਾਂਡੇ ਡਿੱਗੇ 8-10 ਲੱਖ ਬਸ ਫਸਲ ਦਾ ਨੁਕਸਾਨ ਹੋ ਗਿਆ।
ਹੂੰ।
ਭਾਈ ਠੇਕੇ ਲਈ ਠੇਕਾ ਦਾ ਮੋੜਦਾ ਨਹੀਂ ਗਾ।
ਠੀਕ ਹੈ ਜੀ। ਆਪਣੀ ਜ਼ਮੀਨ ਕੋਈ ਨਹੀਂ ਹੈਗੀ ਬਾਈ ਜੀ?
ਨਹੀਂ ਆਪਦੀ ਵੀ ਸਾਡੇ ਕੋਲ ਘਰ ਘਰ ਵਾਲਾ ਥਾਂ ਹੀ ਆ।
ਠੀਕ ਹੈ ਜੀ।
ਹਾਂਜੀ।
ਕੀ ਕੰਮ ਕੀ ਕਰਦੇ ਬਾਈ ਜੀ?
ਭਾਈ ਮੋਟਰ ਮਾਟਰ ਬੰਨ ਕੇ ਗੁਜ਼ਾਰਾ ਕਰਦੇ ਹੁਣ ਦੋ ਤਿੰਨ ਮਹੀਨੇ ਕੋਈ ਕੰਮ ਬੰਦ ਹੋਇਆ।
ਠੀਕ ਹੈ ਜੀ।
ਹਾਂਜੀ ਕੋਈ ਪੈਸਾ ਨਹੀਂ ਹੈਗਾ ਕਿ ਮੋਟਰ ਪਾਣੀ ਫਿਰਨੇ ਮੋਟਰ ਕਿਹਨੇ ਬਣਾਉਣੀ ਆ ਜੀ।
ਹਾਂ ਵੀ ਜਦੋਂ ਪੈਸਾ ਨਹੀਂ ਹੈਗਾ ਇਹ ਕੋਲ ਤਾਂ ਹਾਂਜੀ। ਬਾਈ ਜੀ ਕੀ ਨਾਂ ਜੀ ਆਪਣਾ?
ਭਾਈ ਸੂਰਤ ਸਿੰਘ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਹਾਂਜੀ।
ਸੁ ਵਾਹਿ ਖਾਲਸਾ ਵਾਹਿ ਫਤਿਹ। ਸੂਰਤ ਸਿੰਘ ਜੀ। ਕੀ ਕਹਿਣਾ ਚਾਹੁੰਦੇ ਬਾਈ ਜੀ?
ਭਾਈ ਫਸਲ ਠੇਕੇ ਪਾਈ ਲਈ 6-7 ਕਿੱਲੇ ਝੋਨਾ ਲਾਇਆ ਰੁੜ ਗਿਆ ਸਾਰਾ।
ਹਾਂਜੀ।
ਘਰ ਵੀ ਡਿੱਗੇ ਪਏ ਬਰਾਂਡੇ ਬਰੂੰਡੇ ਸਭ ਪਾਟੇ ਪਏ ਫਸਲਾਂ।
ਹਾਂਜੀ।
ਨਾਲ ਦਾ ਆਪਰੇਸ਼ਨ ਵਾਲਾ ਅੱਗੇ ਇੱਕ ਕਰਾਇਆ ਪਿੱਤੇ ਦਾ।
ਹਾਂਜੀ।
ਤੇ ਬਹੁਤ ਮੁਸ਼ਕਲ ਗੱਲ ਪਾਹਾ ਨਹੀਂ ਕੋਈ ਧੇਲਾ ਨਹੀਂ ਸੌਦਾ ਮਿਲਦਾ ਰਿਹਾ ਜੀ।
ਠੀਕ ਹੈ ਜੀ।
ਤੇ ਕੋਈ ਸਾਨੂੰ ਸੰਸਥਾ ਜਾਂ ਕੋਈ ਸਰਕਾਰ ਵੱਲੋਂ ਸਹੂਲਤ ਦਿੱਤੀ ਜਾਵੇ।
ਠੀਕ ਹੈ ਜੀ। ਕੀ ਕੀ ਨੁਕਸਾਨ ਹੋਇਆ ਬਾਈ ਜੀ?
ਹਾਂਜੀ ਭਾਈ ਆ ਬਰਾਂਡੇ ਡਿੱਗੇ 8-10 ਲੱਖ ਬਸ ਫਸਲ ਦਾ ਨੁਕਸਾਨ ਹੋ ਗਿਆ।
ਹੂੰ।
ਭਾਈ ਠੇਕੇ ਲਈ ਠੇਕਾ ਦਾ ਮੋੜਦਾ ਨਹੀਂ ਗਾ।
ਠੀਕ ਹੈ ਜੀ। ਆਪਣੀ ਜ਼ਮੀਨ ਕੋਈ ਨਹੀਂ ਹੈਗੀ ਬਾਈ ਜੀ?
ਨਹੀਂ ਆਪਦੀ ਵੀ ਸਾਡੇ ਕੋਲ ਘਰ ਘਰ ਵਾਲਾ ਥਾਂ ਹੀ ਆ।
ਠੀਕ ਹੈ ਜੀ।
ਹਾਂਜੀ।
ਕੀ ਕੰਮ ਕੀ ਕਰਦੇ ਬਾਈ ਜੀ?
ਭਾਈ ਮੋਟਰ ਮਾਟਰ ਬੰਨ ਕੇ ਗੁਜ਼ਾਰਾ ਕਰਦੇ ਹੁਣ ਦੋ ਤਿੰਨ ਮਹੀਨੇ ਕੋਈ ਕੰਮ ਬੰਦ ਹੋਇਆ।
ਠੀਕ ਹੈ ਜੀ।
ਹਾਂਜੀ ਕੋਈ ਪੈਸਾ ਨਹੀਂ ਹੈਗਾ ਕਿ ਮੋਟਰ ਪਾਣੀ ਫਿਰਨੇ ਮੋਟਰ ਕਿਹਨੇ ਬਣਾਉਣੀ ਆ ਜੀ।
ਹਾਂ ਵੀ ਜਦੋਂ ਪੈਸਾ ਨਹੀਂ ਹੈਗਾ ਇਹ ਕੋਲ ਤਾਂ ਹਾਂਜੀ।
15 ਦਿਨ ਅਸੀਂ ਘਰੋਂ
ਠੀਕ।
ਤੇ ਇਹਦਾ ਆਪਰੇਸ਼ਨ ਕਰਾਇਆ ਅੱਗੇ ਪਿੱਤੇ ਦਾ ਹੁਣ ਫੇਰ ਹੋਣ ਵਾਲਾ ਜੀ।
ਬੇਘਰ ਰਹੇ ਆ
ਹੂੰ।
ਪੰਜਾਹ ਹਜ਼ਾਰ ਰੁਪਏ ਤੇ ਲੱਗਣਾ ਜੀ।
ਹਾਂਜੀ। ਠੀਕ।
15 ਦਿਨ ਅਸੀਂ ਗੁਰਦੁਆਰੇ ਕੱਟੇ ਆ ਬਹੁਤ ਮੁਸ਼ਕਲ ਸਾਡੇ ਦਿਨ ਲੰਘੇ ਆ।
15 ਦਿਨ ਗੁਰਦੁਆਰੇ ਬਹੁਤ ਮੁਸ਼ਕਲ ਆ।
ਠੀਕ ਹੈ।
ਤੇ ਸਾਡੀ ਮਦਦ ਕੀਤੀ ਜਾਵੇ ਥੋੜੀ ਹਾਂਜੀ।
ਠੀਕ ਠੀਕ ਹੈ ਹਾਂਜੀ ਬਾਈ ਜੀ।
ਹਾਂਜੀ।
ਇਹ ਆਪਣਾ ਨਾਮ ਦੱਸੋ ਦੁਬਾਰਾ।
ਸੂਰਤ ਸਿੰਘ ਜੀ।
ਠੀਕ ਹੈ ਬਸਤੀ ਗਰੀਬ ਸਿੰਘ ਵਾਲੇ ਜੀ।
ਹਾਂਜੀ ਹਾਂਜੀ।
ਆਪਣਾ ਮੋਬਾਈਲ ਨੰਬਰ ਬੋਲਿਓ ਬਾਈ ਜੀ।
98726 98924 ਜੀ।
98726 98 9824 ਠੀਕ ਹੈ ਬਾਈ ਜੀ।
ਹਾਂਜੀ। 98924 ਹਾਂਜੀ। ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅ, ਵਾਹਿ ਖਾਲਸਾ ਵਾਹਿ ਫਤਿਹ।